2 ਕਿਲੋ ਹੀਰੋਇਨ ਦੇ ਨਾਲ ਇੱਕ ਡਰੱਗ ਸਮਗਲਰ ਅਸੀਂ ਫੜਿਆ ਹੈ 23 ਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਹਾ ਕਾਜ਼ੋ ਫਿਰ ਗੱਲ ਨਿਕਲ ਜਾਂਦੀ ਹੈ ਮੰਤਰੀ ਸਾਹਿਬ ਦੀ ਵੱਲੋਂ ਨਿਸ਼ਾ ਨਿਰਦੇਸ਼ ਤੇ ਪੰਜਾਬ ਦੇ ਵਿੱਚ ਡਰਗ ਫਰੀ ਕਰਨ ਦੀ ਮੁਹਿੰਮ ਚੱਲੀ ਹੈ ਉਹਦੇ ਚ ਇੱਕ ਹੋਰ ਵੱਡੀ ਕਾਮਯਾਬੀ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ 2 ਕਿਲੋ ਹੀਰੋਇਨ ਦੇ ਨਾਲ ਇੱਕ ਡਰਗ ਸਮਗਲਰ ਅਸੀਂ ਫੜਿਆ ਹੈ ਇਹ ਜਸਵੀਰ ਸਿੰਘ ਏਲੀਅਸ ਮੱਲਾ ਇਹ ਇਹਦਾ ਦੂਸਰਾ ਛੋਟਾ ਨਾਮ ਹੈ ਮੋਟਾ ਉਰਫ ਜਿਹਨੂੰ ਕਹਿੰਦੇ ਪਿੰਡ ਖਿਆਲਕਲਾਂ ਲੋਪੋਕੇ ਅੰਮ੍ਰਿਤਸਰ ਦੇ ਹਾਤੀ ਦਾ ਰਹਿਣ ਵਾਲਾ 21 ਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ ਨਾਲ ਇਹਦੇ ਸਪਲੈਂਡਰ ਮੋਟਰਸਾਈਕਲ ਜਿੱਤੋਂ ਇਹ ਬਰਾਮਦਗੀ ਹੋਈ ਹੈ ਉਹ ਵੀ ਫੜਿਆ ਗਿਆ ਇਹਦੇ ਜਿਹੜੀ ਮੇਨ ਗੱਲ ਹੈ ਇਹ ਮਕਦਮਾ ਤੁਹਾਨੂੰ ਇੱਕ ਦਿਨ ਲੇਟ ਅਸੀਂ ਤਾਂ ਹੀ ਦੱਸ ਰਹੇ ਵੀ ਇਹਦੇ ਦੋ ਬੰਦੇ ਹੋਰ ਬਹੁਤ ਜ਼ਰੂਰੀ ਸਾਡੇ ਫੜਨ ਵਾਲੇ ਰਹਿੰਦੇ ਆ ਜਿਹਨਾਂ ਦੇ ਨਾਮ ਨਹੀਂ ਦੱਸੇ ਜਾ ਰਹੇ ਔਰ ਜੋ ਪ੍ਰੀਲਿਮਿਨਰੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਜਿਹੜਾ ਸਾਰਾ ਕਾਰਟਰਲ ਹੈ ਬਾਰੋਂ ਬੈਠ ਕੇ ਚਲਾਇਆ ਜਾਇਓ ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਹਾ ਕੌਜ਼ ਉਹ ਫਿਰ ਕੱਲ ਨਿਕਲ ਜਾਂਦੀ ਹੈ ਉਸ ਐਂਗਲ ਤੋਂ ਇਹ ਅਸੀਂ ਦੇਖ ਰਹੇ ਕਿ ਕਿਸ ਤਰ੍ਹਾਂ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਸਟੈਬਲਿਸ਼ ਹੋਏ ਰਿੰਗ ਲਿੰਕ ਔਰ ਮੁਰਲੀ ਕੁ ਪੁੱਛ ਕੇ ਤਾਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਕਾਫੀ ਧੀਰ ਤੋਂ ਇਹ ਬੰਦਾ ਇਹ ਸੰਪਰਕ ਸੀਗਾ ਇਹਦੇ ਨਾਲ ਦੇ ਜਿਹੜੇ ਸਾਥੀ ਨੇ ਔਰ ਦੂਸਰੀ ਗੱਲ ਨੇ ਇੱਕ ਹੋਰ ਦੱਸੀ ਹੈ ਬੜੀ ਇੰਟਰਸਟਿੰਗ ਕਿ ਜਿੱਦਾਂ ਇਹਨਾਂ ਕੋਲ 1 ਕਿਲੋ ਹਿਰੋਇਨ ਆ ਗਈ ਇਹਨਾਂ ਨੂੰ ਲੱਗਿਆ ਕਿ ਹੋਰ ਲਾਲਚ ਕੀਤਾ ਪੈਸੇ ਦਾ ਇਹ ਸਪੈਸ਼ਲ ਇੱਕ ਪਾਊਡਰ ਵੀ ਤਿਆਰ ਕਰਵਾਉਂਦੇ ਰਹੇ ਉਹ ਵੀ ਬਾਹਰੋਂ ਮੰਗਾ ਲੈਂਦੇ ਸੀ ਜਾਂ ਇੱਥੇ ਵੀ ਕਰਦੇ ਸੀ ਉਹ ਨਾਲ ਦਾ ਸਾਥੀ ਦੱਸੇਗਾ ਜਿੱਦਾਂ ਕਿ ਉਹਦੀ ਕੁਆਂਟੀਟੀ ਵਧਾ ਲੈਂਦੇ ਸੀ ਜੇ ਕੋਲ 1 ਕਿਲੋ ਆਇਆ ਤਾਂ ਇਹਨਾਂ ਨੇ ਤਕਰੀਬਨ ਉਹਨਾਂ 1.5 ਕਿਲੋ ਬਣਾਉਣ ਵਾਸਤੇ ਉੱਤੇ ਉਹਦੀ ਚੀਜ਼ ਮਿਲਾਵਟ ਕਰਦੇ ਜਿੱਦਾਂ ਕਿ ਉਹਦੀ ਜਿਹੜਾ ਉਹਦਾ ਕਿੱਕ ਹੈ ਨਸ਼ੇ ਦਾ ਉਹ ਤਾਂ ਫੈਕਟ ਘੱਟਣਾ ਹੋਵੇ ਇਹਨਾਂ ਨੂੰ ਵੱਡ ਪੈਸੇ ਮਿਲ ਸਕਣ ਇਹ ਪਹਿਲੀ ਵਾਰ ਇਹੋ ਜੀ ਗੱਲ ਆਪਾਂ ਦੇਖੀ ਹੈ ਕਿ ਜਦੋਂ ਵੇਚਣ ਦੇ ਵਿੱਚ ਵੇਚਣ ਝੇੜਾ ਫੇਰੀ ਆਪਾਂ ਸਮਝ ਸਕਦੇ ਹਾਂ ਇਹ ਸਾਰੀ ਗੱਲ ਨੂੰ ਤੋਂ ਉਹਨੂੰ ਵੀ ਅਸੀਂ ਸਾਰੀ ਗੱਲ ਨੂੰ ਕਰ ਰਹੇ ਹਾਂ ਕੁਝ ਉਹ ਜਿਹੜਾ ਇਹਨਾਂ ਤੋਂ ਚੀਜ਼ਾਂ ਬਰਾਮਦ ਵੀ ਹੋਈਆਂ ਸਾਡੇ ਕੋਲ ਐਵੀਡੈਂਸ ਆਈ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਕੀਤੀਆਂ ਉਹਨੂੰ ਅਸੀਂ ਹੋਰ ਵਰਕਆਊਟ ਕਰ ਰਹੇ ਹਾਂ ਕਿੰਨਾ ਉਹਨੂੰ ਕਵਾਂਟਿਟੀ ਵਧਾਉਣ ਵਾਸਤੇ ਕੀ ਤਰੀਕੇ ਹੱਥੋਂ ਹੁੰਦੇ ਸੀ ਕਿ ਔਰ ਇਹਦੇ ਚ ਤੁਹਾਡੇ ਨਾਲ ਜਲਦੀ ਅਸੀਂ ਖੁਲਾਸੇ ਕਰਾਂਗੇ ਜਦੋਂ ਵੀ ਸਾਡੇ ਕੋਲ ਕਾਮਯਾਬੀ ਨੰਗੀ ਆ ਕਿਉਂਕਿ ਇਹਦੇ ਚ ਇੱਕ ਗੱਲ ਹੋਰ ਵੀ ਆਈ ਹੈ ਸ਼ਾਇਦ ਹਥਿਆਰ ਦਾ ਵੀ ਕੰਮ ਹੋਇਆ ਕਿਉਂਕਿ ਬੰਦਾ ਟਾਟਾ ਉਪੜੇ ਹੁੰਦੇ ਰਾਂਚ ਉਹ ਸਾਰੀਆਂ ਗੱਲਾਂ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਨੇ ਤੇ ਉਹਨੂੰ ਅਸੀਂ ਹੋਰ ਉਹਦੇ ਤੇ ਮਿਹਨਤ ਕਰ ਰਹੇ ਹਾਂ ਔਰ ਉਹਨੂੰ ਬ੍ਰੀਕੀ ਨਾਲ ਦੇਖ ਰਹੇ ਜਿੱਦਾਂ ਹੀ ਬੰਦੇ ਫੜੇ ਜਾਂਦੇ ਆ ਅਗਲੇ ਉਹ ਕੜੀ ਤੋੜਨੇ ਜਰੂਰ ਸ਼ੇਅਰ ਕਰਾਂਗੇ ਕਿਉਂਕਿ ਕਾਫੀ ਇੰਟਰਸਟਿੰਗ ਮੈਨੂੰ ਲੱਗਿਆ ਏ ਕੇਸ ਬਾਕੀਆਂ ਨਾਲੋਂ ਡਿਫਰੈਂਟ ਵੀ ਔਰ ਇਸ ਵਿੱਚ ਕਾਟਆਊਟ ਬੜੇ ਸਟਰੋਂਗ ਹੈ ਨਹੀਂ ਤਾਂ ਆਮ ਬੰਦੇ ਨੂੰ ਪਤਾ ਹੁੰਦਾ ਕਿ ਉਹ ਖਾਨਾ ਬੰਦਾ ਮੈਨੂੰ ਦੇਖ ਕੇ ਕਿਹਾ ਉਹ ਆ ਜੀ ਉਹਦੇ ਵਿੱਚ ਕਾਫੀ ਪੁਲਿਸ ਨੂੰ ਕਾਮਯਾਬੀ ਮਿਲ ਗਈ ਹੈ ਔਰ ਇਨਵਸੀ ਉਮੀਦ ਹੈ ਕਿ ਜਲਦੀ ਤੋੜਨਾ ਫੇਰ ਸ਼ੇਅਰ ਕਰਾਂਗੇ ਸਾਰੇ ਕ੍ਰੋਸ ਬਾਰਡਰ ਰਿਹਾ ਹੈ ਜੀ ਹਾਂ ਜੀ ਬਾਈ ਬਾਰਡਰਸ ਦੀ ਬਾਰਡਰੀ ਹੈ ਜੀ ਬਟ ਚਲਾਈ ਯੂਰਪ ਦੇ ਵਿੱਚੋਂ ਜਾ ਰਿਹਾ ਬੰਦਾ ਔਰ ਜਿਹੜਾ ਲੋਕਲ ਕੰਟੈਕਟਸ ਨੇ ਹੋਰ ਬਾਰਡਰ ਏਰੀਏ ਦੇ ਉਹ ਅਸੀਂ ਸਾਨੂੰ ਇੰਪੋਰਟੈਂਟਲੀ ਚਾਹੀਦੇ ਆ ਹਨਾ ਜੇ ਦੇਵੋਦ ਦੇ 2 ਕਿਲੋ ਵੀ ਕੋਈ ਛੋਟੀ ਰਿਕਵਰੀ ਨਹੀਂ ਪਰ ਉਮੀਦ ਹੈ ਕਿ ਹੋਰ ਇਹਦੇ ਚ ਰਿਕਵਰੀ ਹੋਣੀ ਚਾਹੀਦੀ ਹੈ ਸਰ ਇਹ ਜਿਹੜਾ ਇਹਨਾਂ ਨੇ ਸ਼ਹਿਰੀ ਮਿਕਸ ਕਰਦੇ ਸੀਗੇ ਇਹਨਾਂ ਨੇ ਕੋਈ ਇਸ ਜਿਹੜਾ ਲਈ ਰਿਪ ਕੋ ਲੈਬ ਪੜਾ ਕੇ ਇਹਨਾਂ ਦੀ ਘਾਰੀ ਘਾਰੀ ਉਹ ਤਾਂ ਯਾਰ ਇਦਾਂ ਹੁੰਦਾ ਨਾ ਦੇਸੀ ਤਰੀਕੇ ਨਾਲ ਜਿਸ ਤਰ੍ਹਾਂ ਵਿਚ ਮਿਕਸ ਕਰਦਾ ਦਾ ਪਾਊਡਰ ਪਾਤਾ ਥੋੜਾ ਬੋਤਾ ਉਹ ਪਰ ਉਹ ਚੀਜ਼ ਦੇਖਣੀ ਪੈਣੀ ਵੀ ਉਹ ਇਹਨਾਂ ਨੂੰ ਕਿੱਥੋਂ ਜਿਹੜੀ ਆਪਣੇ ਮਿਲੀ ਹੈ ਤਾਂ ਬਹੁਤ ਸਰੀ ਕੁਆਲਟੀ ਦੇ ਮੈਂ ਤੁਹਾਨੂੰ ਇਹਦੀ ਪੁੱਛ ਕੇ ਜਿੱਤੋਂ ਇਹ ਗੱਲ ਦੱਸੀ ਜੀ ਠੀਕ ਹੈ ਸਰੇ ਮੋਡਸ ਪ੍ਰਿੰਡੀ ਕੀ ਸੀਗਾ ਹੈ ਜੀ ਕਿਹੜੇ ਬੰਦੇ ਦਾ ਕਨੈਕਟ ਬਣਾਇਆ ਦੋ ਬੰਦਿਆਂ ਦਾ ਹੋਰ ਫਿਕਰ ਹੋ ਗਿਆ ਇੱਥੇ ਲੋਕਲ ਉਹ ਅਸੀਂ ਚੈੱਕ ਕਰ ਰਹੇ ਹਾਂ ਤੂੰ ਤਾਂ ਕਿੰਨੀ ਕਨਸਾਈਨਮੈਂਟ ਸੇ ਕਰਕੇ ਕਿੱਥੇ ਦੇਖੋ ਇਹਦੇ ਮੁਤਾਬਕ ਕੋਨਾ ਕੋ ਕਨਸਾਈਨਮੈਂਟ ਹੈ 4-5 ਆ ਚੁੱਕੀਆਂ ਹੈ ਓਵਰ ਮੈਨੀ ਮੰਥਸ ਬਟ ਉਹ ਜੀ ਗੱਲ ਇਹ ਨੂੰ ਪੂਰੀ ਕਲੀਅਰ ਨਹੀਂ ਕਿਉਂਕਿ ਇਹ ਕਟਆਉਟ ਮੈਂ ਤੁਹਾਨੂੰ ਦੱਸਿਆ ਬੜੇ ਇਹਦੇ ਚਾਰ ਸਪਲਾਈ ਚੇਨ ਕਿੱਥੇ ਤੱਕ ਸੀ ਸਪਲਾਈ ਚੇਨ ਤਾਂ ਜਿੱਦਾਂ ਜਿੱਦਾਂ ਦੇਖੋ ਬੜੀ ਲੋਕਲ ਮੰਤਵ ਪੰਜਾਬ ਦੀ ਹੈ ਜਿਹੜਾ ਦਾਤਾ ਬੇਸਿਕਲੀ ਡਾਇਰੈਕਸ਼ਨ ਆ ਰਹੀ ਹੈ ਬਾਹਰੋਂ ਪੈਸੇ ਵੀ ਸਾਰੇ ਉਹ ਅਲੱਗ ਦਾ ਚੈਨਲ ਚੋਂ ਸਾਰਾ ਉਹ ਕਾਫੀ ਯੂਐਸ ਤੋਂ ਪਹਿਨੇ ਕਹੀ ਲਿਖ ਪੜੇਗਾ ਕਿ ਯੂਰਪ ਦਾ ਪਹਿਰੇ ਪਹਿਨੇ ਲਿੰਕ ਜਾਂ ਜਦਾਂ ਹਾਂਜੀ ਪੈਸਾ ਬਗਲ ਤਾਂ ਇਹ ਹੈ ਨਾ ਵੀ ਇਥੋਂ ਲੋਕ ਲੈ ਕੇ ਗਏ ਉੱਥੇ ਬਾਹਰ ਬੈਠੇ ਆ इजी ਮਨੀ ਮਨ ਲੱਗਦਾ ਹੈ ਬੜਾ ਸੌਖਾ ਹੈ ਕ੍ਰਾਸ ਬਾਰਡਰ ਲਿੰਕ ਸਟੈਬਲਿਸ਼ ਕੀਤਾ ਉੱਥੋਂ ਅੱਗੇ ਆਪਣੇ ਬੰਦੇ ਤਿਆਰ ਕਰ ਲਏ ਔਰ ਅੱਗੇ ਤੋਂ ਅੱਗੇ ਉਹਦਾ ਬੈਨੀਫਿਟ ਲੈ ਕੇ ਬੈਠਾ ਫਾਈਨੈਂਸ਼ੀਅਲ ਸਰ ਬੜਾ ਪੁਆਇੰਟ ਉੱਠ ਰਿਹਾ ਜਿਵੇਂ ਇੱਥੇ ਪਹਿਲੇ ਲੱਕੀ ਫੜੇ ਤੁਸੀਂ ਦੱਸਿਓ ਜੀ ਗੱਲ ਉਹ ਅਜੇ ਤੁਹਾਨੂੰ ਤਾਂ ਨਹੀਂ ਮੈਂ ਸ਼ੇਅਰ ਕਰਾਂ ਫਿਰ ਗੱਲ ਥੋੜੀ ਜੀ ਸੱਗੀ ਅਜੇ ਚੱਲ ਰਹੀ ਹੈ ਇਹ ਬੰਦੇ ਜਿਹੜੇ ਅਗਲੇ ਕਟਆਉਟ ਨੇ ਮੈਂ ਤੁਹਾਨੂੰ ਦੱਸਿਆ ਬਾਰਡਰ ਇਹ ਇਹ ਉਹਨਾਂ ਤੋਂ ਆਪਾਂ ਨੂੰ ਬੜਾ ਕਲੀਅਰ ਹੋ ਜਾਣਾ ਹੈ ਇਹ ਬੰਦੇ ਨੂੰ ਇਹਦੇ ਕੋਲ ਰੱਖਉਂਦੇ ਵੀ ਰਹੇ ਆ ਅੱਗੇ ਯੂਜ਼ ਵੀ ਕਰਦੇ ਨੇ ਉਹ ਕਾਫੀ ਜਿੰਨੀ ਕਨੋਲਜ ਉਹ ਅਸੀਂ ਐਕਸਟ੍ਰੈਕਟ ਕਰ ਲਈ ਹੈ ਬਸ ਤੂੰ ਪਾਸ ਹੈ ਇੱਕ ਸਾਲ ਤੋਂ ਕਿੰਨੇ ਜੱਤੂ ਲਗਾਏ ਨੇ ਕੰਮ ਦੇ ਅੱਛੇ ਸੇ। ਕਿਹਦਾ ਸਾਲ ਹੈ ਉਹ ਸਾਲ 1.5 ਸਾਲ ਤੋਂ ਬਸ ਤੂੰ ਪਾਸ ਕਰਨ ਤੋਂ ਬਾਅਦ। ਹਾਂ ਮਤਲਬ 20 ਸਾਲੇ ਪੂਰੇ ਹੋ ਗਏ 21 ਆਪਨੇ ਡਿਗਰੀ ਲਗਾਏ। ਨਹੀਂ ਆਪ ਨਹੀਂ ਹੈ। ਇਹ ਕੋਈ ਗੱਲ ਇਦਾਂ ਨਹੀਂ ਆਈ ਨਹੀਂ। ਬਾਕੀ ਉਹਨਾਂ ਦਾ ਮੈਡੀਕਲ ਹੋਏਗਾ ਉਹ ਚਾਹੀ ਜਾਣਾ। ਜਿਹੜੇ ਜਿਹੜੇ ਸਰ ਨੂੰ ਰਸਕ ਕੀਤਾ ਜੇ ਤੁਹਾਨੂੰ। ਰਾਮਦੀਰਥ ਰੋਡ ਨੂੰ ਲਿੰਕ ਕਰ ਰਹੇ ਨੇ ਸਾਹਮਣੇ। ਨਹੀਂ ਅਜੇ ਕੋਈ ਗੱਲ ਨਹੀਂ। ਸਰ ਇਹਦੀ ਪ੍ਰਾਪਰਟੀ ਉਹ ਬਈ ਅਸੀਂ ਜ਼ਰਾ ਦੇਖਾਂਗੇ ਹੁਣ ਮੈਂ ਤਾਂ ਜਿਹੜੇ ਸਪਲੈਂਡਰ ਮੋਟਰਸਾਈਕਲ ਦੀ ਤੁਹਾਨੂੰ ਦੱਸਿਆ ਉਹ ਬਰਾਮਦ ਹੋਇਆ ਖਾਤੇ ਵਗੈਰਾ ਦੇਖਾਂਗੇ ਇਹ ਤਾਂ ਪਹਿਲਾਂ ਅਸੀਂ ਇਹ ਨੈਟਵਰਕ ਦੇ ਬੰਦਾਲ ਦੇ ਬੰਦਿਆਂ ਨੂੰ ਫੜ ਲਈਏ ਇਹ ਥਰਾ ਇਨਵੈਸਟੀਗੇਸ਼ਨ ਦੇ ਸਟੈਪ ਵਾਈਜ਼ ਹੈ ਜੀ ਇਨਫੋਰਮੇਸ਼ਨ ਬੇਸਡ ਕੰਪਨੀ ਹਾਂ ਹਾਂ ਉਂ ਫਿਰ ਜਿਹੜਾ ਇਹ ਜ਼ਰਾ ਕਿ ਤੁਹਾਨੂੰ ਪਤਾ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਤੁਹਾਨੂੰ ਪਰ ਆਇਆ ਸੀਗਾ ਜਿਹੜਾ ਇਹ ਨਾ ਤਾਂ ਬਾਹਰ ਬੈਠਾ ਕਿੰਨੇ ਪਿੰਡ ਜਿੱਦਾਂ ਨੂੰ ਹੁਣ ਬਸ ਸਾਰੇ ਲੋਕ ਤੁਹਾਨੂੰ ਪਤਾ ਬਾਹਰ ਆਪਣਾ ਮਨ ਨੂੰ ਲੱਗਦਾ ਕਿ ਅਸੀਂ ਸੇਫ ਹਾਂ ਜਿਵੇਂ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਉਹ ਛੋਕੋ ਸਾਡੇ ਭੋਲੇ ਭਾਲੇ ਨੌਜਵਾਨਾਂ ਨੂੰ ਫਾਈਨੈਂਸ਼ੀਅਲ ਇੱਕ ਚਮਕਦਮੁਕ ਦਿਖਾ ਕੇ ਪੈਸੇ ਦੀ ਉਹਦੇ ਫਸਾ ਲੈਂਦੇ ਤੇ ਬੁੱਝੇ ਇਹ ਮੁਰਤੇ ਉਗਬਰਾ ਹੋ ਜਾਂਦੇ ਸਰ ਭੋਲੇ ਕਿਹਨੇ ਨੌਜਵਾਨ ਉਹ ਤੁਹਾਨੂੰ ਸ਼ੇਅਰ ਕਰਾਂਗੇ ਐਸ ਸੂਨ ਐਸ ये जो राशन वगैरह जो है ये सरकार की तरफ से हमें कहते फ्री मिल रही है और पहले हमें लाइन में लगना पड़ता था टाइम वेस्ट होता था अब हमें घर घर जाके हमें कहते सप्लाई वगैरह कर रहे हैं हमें इससे बहुत वो सहूलत मिली है ਇਹਾਂ ਪੇ ਜੋ ਇਹ ਰਾਸ਼ਨ ਸੇਵਾ ਚਲਾਈ ਹੋਈ ਹੈ ਇਹਨਾਂ ਨੇ ਬਹੁਤ ਅੱਛਾ ਕੀਤਾ ਹੋਇਆ ਹੈ ਤੇ ਘਰੇ-ਘਰੇ ਜਾ ਕੇ ਸਾਰ ਨੂੰ ਰਾਸ਼ਨ ਬੜਾ ਸਾਡਾ ਲਾਈਨਾਂ 'ਤੇ ਲੱਗਣ ਦਾ ਟਾਈਮ ਵੀ ਬਚ ਰਿਹਾ ਹੈ ਸਾਡੇ ਬੱਚਿਆਂ ਨੂੰ ਘਰੇ-ਘਰੇ ਜਾ ਕੇ ਸਾਨੂੰ ਸਾਰੀ ਸੇਵਾ ਦੇ ਦਿੰਦੇ ਆ ਹੋਰ ਕਿਆ ਨਾ ਮੈਂ ਸਾਨੂੰ ਹਰ ਤਰ੍ਹਾਂ ਦਾ ਮਤਲਬ ਫਾਇਦਾ ਹੋ ਰਿਹਾ ਹੈ ਆ ਬਹੁਤ ਸਹੀ ਕੀਤਾ ਹੈ ਇਹਨਾਂ ਨੇ ਐਸੇ ਜਨਮ ਚੀ ਜੇ ਕਿਸੇ ਨੂੰ ਤੁਹਾਡੇ ਦਸਕਤਾ ਨਾਲ ਜੀਵਨ ਸਤਰ ਕਿਸਦਾ ਉੱਚਾ ਹੋ ਗਿਆ ਜਾਂ ਤੁਹਾਡੇ ਸਾਈਨ ਕਰਨ ਨਾਲ ਕਿਸੇ ਦਾ ਚੁੱਲ੍ਹਾ ਵੱਲ ਗਿਆ ਜਾ ਕਿਸੇ ਦੀ ਕਬੀਲਦਾਰੀ ਲਈ ਤੇ ਚੜ ਗਈ ਫਿਰ ਕਈ ਖੰਡ ਪਠਾ ਜਿੰਨਾ ਪੰਨ ਕਈ ਜਗਰਾਤਾਂ ਜਿੰਨਾ ਪੰਨ ਲੱਗ ਜਾਂਦਾ ਪੰਜਾਬ ਸਰਕਾਰ ਨੇ ਵਾਦਾ ਨਿਭਾਇਆ ਘਰ ਘਰ ਵਿੱਚ ਰਾਸ਼ਨ ਪਹੁੰਚਾਇਆ